Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ, ਜਿੱਥੇ ਵੇਖਿਆ ਜਾ ਰਿਹਾ ਹੈ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਸਿਆਸੀ ਡਰਾਮਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਵਾਰ ਫੇਰ ਸਿਆਸੀ ਡਰਾਮਾ ਹੁੰਦਾ ਹੋਇਆ ਦਿਖਾਈ ਦਿੱਤਾ ਹੈ। ਡਿਪਟੀ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਇਹ ਸਿਆਸੀ ਡਰਾਮਾ ਹੁੰਦਾ ਹੋਇਆ ਦਿਖਾਈ ਦਿੱਤਾ ਹੈ ਤੇ ਇਹ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਅੰਦਰ ਹਾਊਸ ਦੀਆਂ, ਜਿੱਥੇ ਦੇਖਿਆ ਜਾ ਰਿਹਾ ਹੈ, ਸਾਫ਼-ਸਾਫ਼ ਦੇਖਿਆ ਜਾ ਰਿਹਾ ਕੁਝ ਲੋਕ ਮੌਜੂਦ ਨੇ ਜੋ ਕਿ ਬੀਜੇਪੀ ਦੇ ਕੌਂਸਲਰ ਨੇ ਤੇ ਨਾਲ ਹੀ ਨਾਲ ਸਾਂਸਦ ਕਿਰਨ ਖੇਰ ਵੀ ਉੱਥੇ ਮੌਜੂਦ ਹੈ। ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਡੀਸੀ ਦੇ ਵੱਲੋਂ ਡਿਪਟੀ ਮੇਅਰ ਦੀਆਂ ਚੋਣਾਂ ਦਾ। ਉੱਥੇ ਹੀ ਦੇਖਿਆ ਗਿਆ ਕਿ ਕੋਈ ਵੀ ਉੱਥੇ ਨਹੀਂ ਪਹੁੰਚਿਆ, ਇੰਤਜ਼ਾਰ ਕੀਤਾ ਗਿਆ, ਕੋਈ ਵੀ ਉੱਥੇ ਨਹੀਂ ਪਹੁੰਚਿਆ। ਆਪ ਦੇ ਨਾਲ ਨਾਲ ਕਾਂਗਰਸ ਵੀ ਉੱਥੇ ਨਹੀਂ ਪਹੁੰਚੀ, ਜਿਸ ਤੋਂ ਬਾਅਦ ਬੀਜੇਪੀ ਦੇ ਕੌਂਸਲਰ ਤੇ ਸਾਂਸਦ ਕਿਰਨ ਖੇਰ ਜਿਹੜੇ ਨੇ ਉੱਥੇ ਦੇਖੇ ਗਏ। ਉਹਨਾਂ ਦੇ ਵੱਲੋਂ ਕਾਫੀ ਗੁੱਸਾ ਵੀ ਜਤਾਇਆ ਗਿਆ ਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਪਰ ਇੱਥੇ ਕੋਈ ਵੀ ਨਹੀਂ ਪਹੁੰਚਦਾ। ਹਾਲਾਂਕਿ ਇੱਕ ਵਾਰ ਦੇਖੀਏ ਤਾਂ ਇੱਕ ਵਾਰ ਫੇਰ ਦੇਖਿਆ ਜਾ ਰਿਹਾ, ਇੱਕ ਮਹੀਨਾ ਪਹਿਲਾਂ ਜਦੋਂ ਚੋਣਾਂ ਹੋਣੀਆਂ ਸੀਗੀਆਂ ਉਸ ਵੇਲੇ ਆਪ ਤੇ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹ ਪਹੁੰਚੇ ਹੋਏ ਸੀ। ਉਹਨਾਂ ਦਾ ਕਹਿਣਾ ਸੀ ਕਿ ਬੀਜੇਪੀ ਹਜੇ ਤੱਕ ਨਹੀਂ ਪਹੁੰਚੀ ਹੈ, ਪਰ ਇੱਥੇ ਹੀ ਇੱਕ ਮਹੀਨੇ ਬਾਅਦ ਜਿਹੜਾ ਹੈ ਸਾਰਾ ਕੁਝ ਪਲਟਿਆ ਹੋਇਆ ਦਿਖਾਈ ਦੇ ਰਿਹਾ ਹੈ। ਇੱਥੇ ਹੀ ਬੀਜੇਪੀ ਦੇ ਕੌਂਸਲਰ ਤੇ ਸਾਂਸਦ ਕਿਰਨ ਖੇਰ ਤਾਂ ਅੱਜ ਪਹੁੰਚ ਚੁੱਕੀ ਹੈ ਡਿਪਟੀ ਮੇਅਰ ਦੀਆਂ ਚੋਣਾਂ ਨੂੰ ਲੈ ਕੇ, ਪਰ ਨਾ ਹੀ ਤਾਂ ਆਪ ਤੇ ਕਾਂਗਰਸ ਪਹੁੰਚੀ ਹੈ ਤੇ ਨਾ ਹੀ ਖੁਦ ਮੇਅਰ ਉੱਥੇ ਪਹੁੰਚੇ ਨੇ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੁੰਦਾ ਹੋਇਆ ਵੀ ਉੱਥੇ ਦਿਖਾਈ ਦਿੱਤਾ ਹੈ। ਮੇਅਰ ਕੁਲਦੀਪ ਕੁਮਾਰ ਵੀ ਹਜੇ ਉੱਥੇ ਨਹੀਂ ਪਹੁੰਚੇ ਨੇ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋਇਆ ਤੇ ਮਾਮਲੇ ਦੇ ਵਿੱਚ ਮਾਮਲੇ ਦੀ ਜੇ ਗੱਲ ਕਰੀਏ, ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਚੱਲਦੀ ਪਈ ਹੈ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਇੱਥੇ ਨਹੀਂ ਪਹੁੰਚਿਆ ਤੇ ਹਾਲਾਤ ਜਿਹੜੇ ਨੇ ਕਾਫੀ ਬੱਤਰ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਸਮਾਂ ਦੇ ਕੇ ਕੋਈ ਇੱਥੇ ਨਹੀਂ ਪਹੁੰਚਿਆ, ਖੁਦ ਮੇਅਰ ਵੀ ਨਹੀਂ ਪਹੁੰਚੇ ਨੇ ਤੇ ਕਈ ਸਾਰੇ ਇਲਜ਼ਾਮ ਇਹਨਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਤਸਵੀਰਾਂ ਸਿੱਧੀਆਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਆਪਾਂ ਚੰਡੀਗੜ੍ਹ ਨਗਰ ਨਿਗਮ ਦੀਆਂ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਅੰਦਰ ਬੈਠੇ ਕੁਝ ਲੋਕ ਦਿਖਾਈ ਦੇ ਰਹੇ ਨੇ, ਇਹ ਬੀਜੇਪੀ ਦੇ ਕੌਂਸਲਰ ਨੇ ਤੇ ਨਾਲ ਹੀ ਨਾਲ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਸਾਂਸਦ ਕਿਰਨ ਖੇਰ ਵੀ ਸਮੇਂ ਸਿਰ ਉੱਥੇ ਪਹੁੰਚ ਚੁੱਕੇ ਨੇ, ਪਰ ਹਜੇ ਕੋਈ ਵੀ ਨਾ ਪਹੁੰਚਣ ਕਰਕੇ ਸਾਰਿਆਂ ਦਾ ਗੁੱਸਾ ਦਿਖਾਈ ਦੇ ਰਿਹਾ ਹੈ। ਸਾਰੇ ਜਿਹੜੇ ਨੇ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਵੀ ਦਿਖਾਈ ਦੇ ਰਹੇ ਨੇ, ਬੀਜੇਪੀ ਦੇ ਕੌਂਸਲਰ ਤੇ ਨਾਲ ਹੀ ਨਾਲ ਸਾਂਸਦ ਕਿਰਨ ਖੇਰ ਵੀ। ਇੱਕ ਪਾਸੇ ਇੱਕ ਮਹੀਨੇ ਪਹਿਲਾਂ ਦਾ ਤਖਤਾ ਪਲਟ ਹੁੰਦਾ ਦਿਖਾਈ ਦੇ ਰਿਹਾ, ਜਦੋਂ ਚੋਣਾਂ ਤੋਂ ਪਹਿਲਾਂ ਵੇਖਿਆ ਗਿਆ ਸੀਗਾ ਕਿ ਕਾਂਗਰਸ ਦੇ ਕੌਂਸਲਰ ਤੇ ਆਪ ਸਾਰੇ ਉੱਥੇ ਪਹੁੰਚੇ ਹੋਏ ਸੀ ਤੇ ਬੀਜੇਪੀ ਜਦੋਂ ਨਹੀਂ ਪਹੁੰਚੀ ਸੀਗੀ ਉੱਥੇ ਤੇ ਬਹੁਤ ਜ਼ਿਆਦਾ ਹੰਗਾਮਾ ਹੁੰਦਾ ਹੈ ਕਿ ਹਜੇ ਬੀਜੇਪੀ ਨਹੀਂ ਪਹੁੰਚੀ ਹੈ, ਪਰ ਅੱਜ ਦੇਖਿਆ ਜਾ ਰਿਹਾ ਉੱਥੇ ਇੱਕ ਮਹੀਨੇ ਬਾਅਦ ਅੱਜ ਦੀ ਡੇਟ ਦੇ ਵਿੱਚ ਵੀ ਤਖਤਾ ਪਲਟ ਦਿਖਾਈ ਦੇ ਰਿਹਾ ਹੈ। ਬੀਜੇਪੀ ਕੌਂਸਲਰ ਤੇ ਆਪ ਬੀਜੇਪੀ ਕੌਂਸਲਰ ਉੱਥੇ ਪਹੁੰਚ ਚੁੱਕੀ ਹੈ ਤੇ ਨਾਲ ਹੀ ਨਾਲ ਸਾਂਸਦ ਕਿਰਨ ਖੇਰ ਵੀ ਉੱਥੇ ਪਹੁੰਚ ਚੁੱਕੀ ਹੈ, ਪਰ ਨਾਲ ਹੀ ਨਾਲ ਦੇਖਿਆ ਜਾ ਰਿਹਾ ਹੈ ਹੋਰ ਜਿਹੜੇ ਆਪ ਤੇ ਕਾਂਗਰਸ ਦੇ ਕੌਂਸਲਰ ਨੇ ਉੱਥੇ ਨਹੀਂ ਪਹੁੰਚੇ, ਜਿਸ ਤੋਂ ਬਾਅਦ ਕਾਫੀ ਡਰਾਮਾ ਹੁੰਦਾ ਵੀ ਦਿਖਾਈ ਦਿੱਤਾ ਹੈ।